ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪੁਰਾਣੇ ਸਮਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰਨਾ ਜੀ, ਤੇ ਆਪਣੇ ਪਿੰਡ ਦਾ ਨਾਂ ਤੇ ਆਪਣਾ ਨਾਂ ਵੀ ਜ਼ਰੂਰ ਲਿਖਣਾ, ਤਾਂ ਕਿ ਆਉਣ ਵਾਲੇ ਬਲੌਗਾਂ ਵਿੱਚ ਮੈਂ ਤੁਹਾਡਾ ਨਾਂ ਬੋਲਾਂ। ਸੋ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਵਿੱਚ ਵਰਤੀ ਜਾਂਦੀ ਸੀ। ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹਨੂੰ ਥਾਲ ਕਹਿੰਦੇ ਨੇ। ਇਹ ਥਾਲ ਪਿੱਤਲ ਦੀ ਧਾਤ ਦਾ ਬਣਿਆ ਹੋਇਆ ਤੇ ਘਰਾਂ ਦੀਆਂ ਰਸੋਈਆਂ ਵਿੱਚ ਵਰਤਿਆ ਜਾਂਦਾ ਸੀ। ਪੁਰਾਣੇ ਪੰਜਾਬ ਵਿੱਚ ਜੋ ਰੋਟੀ ਪਰੋਸਣ ਵਾਲੇ ਭਾਂਡੇ ਹੁੰਦੇ ਸੀ, ਉਹ ਸਾਰੇ ਹੀ ਮਿੱਟੀ ਦੇ ਬਣੇ ਹੁੰਦੇ ਸੀ, ਜਿਵੇਂ ਕਿ ਮਿੱਟੀ ਦੀ ਪਰਾਤ, ਮਿੱਟੀ ਦਾ ਹੀ ਤਵਾ, ਮਿੱਟੀ ਦੀਆਂ ਚਾਟੀਆਂ, ਸੋ ਮਿੱਟੀ ਦੇ ਗਲਾਸ ਹੁੰਦੇ ਸੀ, ਮਿੱਟੀ ਦੀਆਂ ਕੌਲੀਆਂ ਹੁੰਦੀਆਂ ਸੀ। ਸੋ ਉਹਨਾਂ 'ਚ ਹੀ ਖਾਣਾ ਪਰੋਸਿਆ ਜਾਂਦਾ ਸੀ। ਸੋ ਇਹਨਾਂ ਮਿੱਟੀ ਦੇ ਭਾਂਡਿਆਂ ਤੋਂ ਪਹਿਲਾਂ ਲੋਕ ਪੱਤਿਆਂ ਉੱਤੇ ਰੋਟੀ ਖਾਂਦੇ ਹੁੰਦੇ ਸਨ। ਕਈ ਇਲਾਕਿਆਂ 'ਚ ਅੱਜ ਕੱਲ੍ਹ ਵੀ ਖਾਂਦੇ ਨੇ, ਪਰ ਪਹਿਲਾਂ ਸਾਰੇ ਹੀ ਲੋਕ ਪੱਤਿਆਂ ਉੱਤੇ ਹੀ ਰੋਟੀ ਖਾਂਦੇ ਹੁੰਦੇ ਸੀ। ਫਿਰ ਮਿੱਟੀ ਦੇ ਭਾਂਡੇ ਆ ਗਏ ਅਤੇ ਉਸ ਤੋਂ ਬਾਅਦ ਇਹ ਪਿੱਤਲ ਦੇ ਥਾਲ ਆ ਗਏ ਸੀ। ਫਿਰ ਇਹਨਾਂ ਵਿੱਚ ਰੱਖ ਕੇ ਰੋਟੀ ਖਾਣ ਲੱਗ ਗਏ ਲੋਕ। ਸੋ ਜੇ ਇਹ ਪਿੱਤਲ ਦੇ ਭਾਂਡੇ ਹੁੰਦੇ ਸੀ, ਇਹ ਪਿੱਤਲ ਦੇ ਭਾਂਡੇ ਰਸੋਈਆਂ ਵਿੱਚ ਪੰਜਾਹ ਸੱਠ ਸਾਲ ਟਿਕੇ ਰਹੇ। ਪਰ ਜਿਹੜੇ ਇਹਨਾਂ ਪਿੱਤਲ ਦੇ ਭਾਂਡੇ ਹੁੰਦੇ ਸੀ, ਇਹਨਾਂ ਨੂੰ ਨੀਲਾ ਨੀਲਾ ਆਕਸਾਈਡ ਹੋ ਜਾਂਦਾ ਸੀ। ਜੇ ਕੋਈ ਚੀਜ਼ ਇਹਦੇ ਵਿੱਚ ਪਾਉਣੀ ਖਾਣ ਵਾਲੀ ਤਾਂ ਉਹ ਨੀਲੇ ਰੰਗ ਵਿੱਚ ਬਦਲ ਜਾਂਦੀ ਸੀ। ਇਸ ਕਰਕੇ ਫਿਰ ਇਹਨਾਂ 'ਚ ਅੰਦਰਲੇ ਪਾਸੇ ਕਲੀ ਕਰਾਉਣੀ ਪੈਂਦੀ ਸੀ ਤਾਂ ਕਿ ਖਾਣ ਵਾਲੀ ਕੋਈ ਵੀ ਵਸਤ ਨੀਲੀ ਨੀਲੀ ਨਾ ਹੋਵੇ। ਸੋ ਪਿੰਡਾਂ ਵਿੱਚ ਕਲੀ ਕਰਾਓ ਦਾ ਹੋਕਾ ਦੇਣ ਵਾਲੇ ਆਉਂਦੇ ਹੁੰਦੇ ਸੀ, ਜਿਨ੍ਹਾਂ ਕੋਲ ਧੁਣਖੀ 'ਤੇ ਇੱਕ ਭੱਠੀ ਹੁੰਦੀ, ਜਿਸ 'ਤੇ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਗਰਮ ਕਰਕੇ ਕਲੀ ਕਰਦੇ। ਫਿਰ ਸਟੀਲ ਦੇ ਬਰਤਨ ਆ ਗਏ ਅਤੇ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਲੋਕਾਂ ਨੇ ਘਰਾਂ 'ਚੋਂ ਨਿਕਾਲਾ ਦੇ ਤਾ, ਜਾਣੀ ਕਿ ਦੇਸ ਨਿਕਾਲਾ ਦੇ ਤਾ। ਇਹਨਾਂ ਨੂੰ ਕੱਢ ਕੇ ਕਬਾੜੀਆਂ ਦੀ ਦੁਕਾਨਾਂ 'ਤੇ ਪਹੁੰਚਾ ਤਾ ਅਤੇ ਇਹਦੀ ਜਗ੍ਹਾ ਸਟੀਲ ਦੇ ਜਾਂ ਪਲਾਸਟਿਕ ਦੇ ਭਾਂਡੇ ਘਰਾਂ 'ਚ ਲੈ ਆਏ ਅਤੇ ਇਹ ਭਾਂਡੇ ਜੋ ਕਿ ਪਿੱਤਲ ਦੇ ਬਣੇ ਹੁੰਦੇ ਸੀ, ਬੀਤੇ ਦੀਆਂ ਬਾਤਾਂ ਬਣ ਗਏ। ਸੋ ਅੱਜ ਕੱਲ੍ਹ ਇਹ ਭਾਂਡੇ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਉਹਨਾਂ ਵਿੱਚ ਦੇਖਣ ਨੂੰ ਮਿਲਦੇ ਨੇ। ਕਿਸੇ ਸਮੇਂ ਇਹ ਹਰ ਘਰ ਦੀ ਰਸੋਈ ਦਾ ਸ਼ਿੰਗਾਰ ਹੁੰਦੇ ਸੀ। ਲੋਕ ਇਹਨਾਂ ਵਿੱਚ ਹੀ ਪਾ ਕੇ ਖਾਣਾ ਖਾਂਦੇ ਅਤੇ ਕੱਤੀ ਕੱਤੀ ਭਾਂਡੇ ਦਾਜ ਵਿੱਚ ਵੀ ਦਿੱਤੇ ਜਾਂਦੇ ਸੀ, ਜਿਨ੍ਹਾਂ ਵਿੱਚ ਗਲਾਸ, ਕੌਲੀਆਂ, ਪਤੀਲੇ, ਗਾਗਰਾਂ ਅਤੇ ਹੋਰ ਬਰਤਨ ਹੁੰਦੇ। ਅੱਜ ਕੱਲ੍ਹ ਲੋਕਾਂ ਕੋਲ ਮਹਿੰਗੇ ਮਹਿੰਗੇ ਭਾਂਡੇ ਘਰਾਂ ਵਿੱਚ ਮੌਜੂਦ ਨੇ, ਪਰ ਇਹ ਵਿਰਸੇ ਦਾ ਅੰਗ ਕਹੇ ਜਾਣ ਵਾਲੇ ਪਿੱਤਲ ਦੇ ਭਾਂਡੇ ਸਾਡੇ ਘਰਾਂ 'ਚੋਂ ਗਾਇਬ ਹੋ ਗਏ ਨੇ। ਸੋ ਦੇਖੋ ਜੀ, ਕਿੰਨਾ ਵਧੀਆ ਤਰੀਕੇ ਨਾਲ ਇਹ ਬਣਾਏ ਗਏ ਸੀ। ਦੇਖਣ ਨੂੰ ਵੀ ਕਿੰਨੇ ਖੂਬਸੂਰਤ ਲੱਗ ਰਹੇ ਨੇ। ਡਿਜ਼ਾਇਨ ਵੀ ਆਲੇ ਦੁਆਲੇ ਪਾਇਆ ਹੋਇਆ ਤੇ ਇਹਨਾਂ ਭਾਂਡਿਆਂ ਨੂੰ ਸਾਂਭਣ ਦੀ ਬਹੁਤ ਲੋੜ ਆ, ਕਿਉਂਕਿ ਇਹਨਾਂ ਵਿੱਚ ਪਾਇਆ ਭਾ ਖਾਣਾ ਸਿਹਤ ਲਈ ਨੁਕਸਾਨਦਾਇਕ ਨਹੀਂ ਹੁੰਦਾ। ਸੋ ਇਹਨਾਂ ਭਾਂਡਿਆਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ। ਸੋ ਅੱਜ ਤੁਹਾਨੂੰ ਇਹੀ ਬਰਤਨ ਦਿਖਾਉਣਾ ਸੀ। ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਣ ਵਾਲੀ ਚੀਜ਼ ਦਿਖਾਵਾਂਗਾ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ। ਬਾਕੀ ਇੱਕ ਵਾਰ ਫੇਰ ਬੇਨਤੀ ਆ ਵੀ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੇਰਾ ਹੌਸਲਾ ਵਧੇ ਅਤੇ ਮੈਂ ਹੋਰ ਨਵੇਂ ਨਵੇਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ ਰਹਾਂ ਅਤੇ ਆਪਣੇ ਵਿਰਸੇ ਨਾਲ ਜੋੜਦਾ ਰਹਾਂ। ਸੋ ਆਉਣ ਸੋ ਮਿਲਦੇ ਹਾਂ ਫਿਰ ਆਉਣ ਵਾਲੀ ਵੀਡੀਓ ਵਿੱਚ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ ਜੀ।